ਹਾਂਜੀ ਭਰਾਵੋ, ਜਿਹੜਾ ਕੱਲ੍ਹ ਮਸਲਾ ਆਇਆ ਸੀ ਸੰਤਾਂ ਦੀ ਤਸਵੀਰ ਦਾ ਬੇਅਦਬੀ ਦਾ ਚੀਮਾ ਮੰਡੀ, ਅਸੀਂ ਚੀਮੇ ਥਾਣੇ 'ਚ ਪਹੁੰਚ ਚੁੱਕੇ ਹਾਂ, ਸੰਗਤ ਪਹੁੰਚ ਚੁੱਕੀ ਹੈ, ਕਾਰਵਾਈ ਕਰਵਾ ਰਹੇ ਹਾਂ। ਹੁਣ ਅੱਗੇ ਵੀਡੀਓ 'ਚ ਦਿਖਾਵਾਂ ਇਹਦੇ ਜਿਹੜਾ ਸੰਤਾਂ ਦੇ ਪੋਸਟਰ ਦੀ ਬੇਅਦਬੀ ਕਰਦੇ ਤੇ ਬੈਠ ਕੇ ਆ ਦੇਖ ਸਕਦੇ ਹੋ ਸਾਹਮਣੇ ਪੋਸਟਰ ਹੈ। ਅਹ ਪਿੱਪਲ ਆ ਜਿਹੜਾ ਸੂਏ ਦੇ ਉੱਪਰ ਦਰਬਾਰ ਸਾਹਿਬ ਕੋਲੇ ਬਾਹਰਲੇ ਗੁਰੂ ਘਰ, ਉੱਥੇ ਹੈ ਇਹ। ਉੱਥੇ ਹੀ ਬਹਿ ਕੇ ਤਾਂਸ ਖੇਡਦੇ ਤੇ ਇਹਦੇ ਉੱਪਰ ਆ ਪੋਸਟਰ ਦੇ ਉੱਪਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸੰਗਤਾਂ ਸਹਿਯੋਗ ਦੇਣ।
ਉਹ ਵੀਡੀਓ ਬਣਾਉਣਾ।
ਵੀਡੀਓ ਬਣਾਉਣਾ ਹੁੰਦਾ, ਦੋ ਮਿੰਟਾਂ ਦੇ ਖੜ ਜਾਓ।
ਸਾਰੀ ਤੁਹਾਡੇ ਸਾਹਮਣੇ ਕਰਾਂਗੇ ਗੱਲਬਾਤ, ਸਾਰਾ ਇਕੱਠ ਹੋ ਰਿਹਾ ਚੀਮਿਆਂ ਦਾ। ਤੇ ਹੋਰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਆਹ ਇੱਕ ਨਾ ਕੱਲ ਦੀ ਸਾਡੇ ਕੋਲੇ ਖਬਰ ਆ ਰਹੀ ਹੈ, ਕੱਲ ਸ਼ਾਮ ਦੀ। ਇਹ ਵੀਰ ਨੇ ਅਪਲੋਡ ਕੀਤੀ ਸੀ, ਇੰਸਟਾਗ੍ਰਾਮ ਤੇ ਆਈ ਸੀ ਸਾਡੇ ਕੋਲੇ, ਰਾਤ ਵੀਡੀਓ ਪਹੁੰਚੀ ਸੀ, ਅਸੀਂ ਵੀ ਪਹੁੰਚੇ ਆ।
ਠੀਕ ਹੈ ਜੀ।
ਇਹਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਤੇ ਅਕਾਲ ਤਖਤ ਭਾਈ ਅਮਰੀਕ ਸਿੰਘ, ਜੋ ਸਾਡੀ ਮਹਾਨ ਦੇ ਸ਼ਹੀਦ ਯੋਧੇ ਨੇ ਵੀਹਵੀਂ ਸਦੀ ਦੇ, ਉਹਨਾਂ ਦੇ ਮਤਲਬ ਇਹ ਪੋਸਟਰ ਨੂੰ ਪੂਰੇ ਨੂੰ ਨੀਚੇ ਵਸਾ ਕੇ ਉੱਪਰ ਤਾਸ਼ ਖੇਡੀ ਜਾ ਰਹੀ ਸੀ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ।
ਇਹ ਵੀਰ ਦੋ ਤਿੰਨ ਦਿਨਾਂ ਦੇ ਦੋ ਤਿੰਨ ਦਿਨਾਂ ਤੋਂ ਇਹਨਾਂ ਨੂੰ ਮਨਾ ਕਰ ਰਿਹਾ ਸੀ ਵੀ ਭਾਈ ਤੁਸੀਂ ਸੁਧਰ ਜਾਓ। ਇਹ ਕਹਿੰਦਾ ਮੈਂ ਪੈਰੀ ਹੱਥ ਵੀ ਲਾਏ ਉਹਨਾਂ ਦੇ ਵੀ ਤੁਸੀਂ ਇਹ ਕੰਮ ਨਾ ਕਰੋ, ਪਰ ਇਹਨਾਂ ਨੇ ਉਹਨਾਂ ਨੇ ਨਾ ਇਹਨਾਂ ਦੀ ਨਾ ਸੁਣਦਿਆਂ ਹੋਇਆਂ, ਨਾ ਗੱਲ ਮੰਨਦਿਆਂ ਹੋਇਆਂ ਉਲਟਾ ਇਹਦੇ ਉੱਤੇ ਮਾਰਨ ਪਏ ਵੀਰ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਅੱਜ ਅਸੀਂ ਪਹੁੰਚੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਵੱਲੋਂ ਪਹੁੰਚੇ ਹਾਂ ਅਸੀਂ ਇੱਥੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਇਹ ਵੀਰੇ ਨਾਲ ਧੱਕਾ ਹੋਇਆ ਸੀ, ਧੱਕਾ ਨਹੀਂ ਹੋਣ ਦੇਵਾਂਗੇ। ਤੇ ਦੂਜੀ ਬੇਨਤੀ ਮੈਂ ਮੈਨੇਜਰ ਸਾਹਿਬ ਨੂੰ ਵੀ ਕਰਦੀ ਹਾਂ ਇੱਥੋਂ ਦਿਆਂ ਨੂੰ ਵੀ ਭਾਈ ਜਦੋਂ ਇੱਥੇ ਦੁਕਾਨਾਂ ਲੱਗਦੀਆਂ ਨੇ ਉਦੋਂ ਤੁਸੀਂ ਪੈਸੇ ਲੈਂਦੇ ਹੋ, ਠੀਕ ਹੈ? ਕੀ ਗੱਲ, ਤੁਹਾਡਾ ਫਰਜ਼ ਨਹੀਂ ਬਣਦਾ ਹੈਗਾ? ਚੀਮਾ ਸਾਹਿਬ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਬਾਬਾ ਅਤਰ ਸਿੰਘ ਮਹਾਰਾਜ ਦੀ ਐਡੀ ਪਾਵਨ ਧਰਤੀ ਹੈ, ਜਨਮ ਸਥਾਨ ਹੈ, ਤੁਹਾਡਾ ਫਰਜ਼ ਨਹੀਂ ਬਣਦਾ ਹੈਗਾ ਵੀ ਇਹਦਾ ਆਲਾ ਦੁਆਲਾ ਸਾਫ਼ ਰੱਖਿਆ ਜਾਵੇ? ਤੁਸੀਂ ਦੇਖ ਸਕਦੇ ਹੋ ਇੱਥੇ ਭਾਈ ਨੇ ਸਾਨੂੰ ਦਿਖਾਈਆਂ ਬੀੜੀਆਂ ਵੀ ਨੇ, ਸਿਗਰਟਾਂ ਨੇ, ਸਿਗਰਟਾਂ ਵੀ ਨੇ ਇੱਥੇ, ਬੀੜੀਆਂ ਵੀ ਨੇ।
ਬਾਈ, ਆ ਕਰੀ ਬਾਈ ਬੀੜੀਆਂ ਦੀ।
ਸਿਗਰਟਾਂ, ਬੀੜੀਆਂ ਇੱਥੇ ਆਮ ਵਿੱਚ ਧੀਆਂ ਭੈਣਾਂ ਦਾ ਸਕੂਲ ਆ ਸਾਹਮਣੇ ਬਿਲਕੁਲ। ਇੱਕ ਮਿੰਟ ਚੁੱਪ ਕਰ ਜਾਓ। ਧੀਆਂ ਭੈਣਾਂ ਦਾ ਸਾਹਮਣੇ ਸਕੂਲ ਆ ਤੇ ਇਹ ਬੈਠ ਕੇ ਸਾਹਮਣੇ ਤਾਸ਼ ਖੇਡਦੇ ਨੇ। ਕੀ ਗੱਲ ਬਈ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਅੱਜ ਮੈਂ ਇਹੀ ਮੰਗ ਕਰਦੀ ਹਾਂ ਜੀ, ਅਸੀਂ ਪ੍ਰਸ਼ਾਸਨ ਕੋਲੇ ਵੀ ਜਾਵਾਂਗੇ, ਅਸੀਂ ਇਹ ਮੰਗ ਕਰਦੇ ਹਾਂ ਵੀ ਚੀਮਾ ਸਾਹਿਬ ਦੇ ਵਿੱਚ ਦੋਨੇ ਗੁਰੂ ਘਰਾਂ ਦੇ ਆਲੇ ਦੁਆਲੇ ਜਿੱਥੇ ਤੱਕ ਵੀ ਮਾ- ਇਹਨਾਂ ਦਾ ਆਪਣਾ ਪੈਂਦਾ ਘੇਰਾ, ਗੁਰਦੁਆਰਾ ਸਾਹਿਬ ਦਾ ਘੇਰਾ ਪੈਂਦਾ, ਉੱਥੇ ਤੱਕ ਨਾ ਤਾਂ ਕੋਈ ਜ- ਬੀੜੀ, ਨਾ ਜਰਦਾ, ਨਾ ਕੋਈ ਸ਼ਰਾਬ ਤੇ ਨਾ ਕੋਈ ਏਦਾਂ ਤਾਸ਼ ਖੇਡੇਗਾ।
ਭੈਣੇ, ਜਿਹੜਾ ਕੱਲ ਹੋਇਆ ਸੀਗਾ ਇਹ ਗੱਲਬਾਤ, ਉਦੋਂ ਮੈਂ ਵੀ ਆ ਗਿਆ ਸੀ ਉਰੇ। ਉਹ ਮੈਂ ਵੀਡੀਓ ਪੂਰੀ ਚਾੜੀ ਨਹੀਂ, ਮੈਂ ਕਿਹਾ ਚਲੋ ਬੇਇੱਜ਼ਤੀ ਹੈ ਜਦੋਂ ਹੁੰਦੀ ਆ ਸਾਰੇ ਨਗਰ ਦੀ, ਤੇ ਨਾਲ ਆਪਣੇ ਬਾਬਿਆਂ ਦਾ ਨਾਂ ਆਉਂਦਾ ਵੀ ਦਿਨ ਵੀ ਹੈ ਮੂਹਰੇ ਬਦਨਾਮੀ ਹੁੰਦੀ ਹੈਗੀ। ਤੇ ਉਹ ਵਿੱਚ ਬੋਲ ਹਜੇ ਉਦੋਂ ਵੀ ਬੋਲੀ ਗਏ ਨੇ ਟਾਈਮ ਤੇ। ਮੈਂ ਉਹਨਾਂ ਨੂੰ ਆਖਿਆ ਭਾਈ ਤੁਸੀਂ ਤਾਸ਼ ਖੇਡਣੋਂ ਹਟਾ ਤੇ ਹਟ ਜਾਓ, ਲੜੋ ਨਾ ਤੁਸੀਂ।
ਇੱਕ ਮਿੰਟ, ਹਾਂ, ਵੀਰੇ ਦੀ ਗੱਲ ਨਾਲ ਮੈਂ ਸਹਿਮਤ ਹਾਂ।
ਡੀਜੇ
ਵੀਰੇ ਨੇ ਮੈਨੂੰ ਫੋਨ ਲਾਇਆ ਸਵੇਰੇ, ਇਹਦੀ ਕਾਲ ਚੱਲਦੀ ਸੀ, ਮੈਨੂੰ ਨਹੀਂ ਪਤਾ ਕਿਹੜਾ ਅੰਕਲ ਬੋਲ ਰਿਹਾ ਸੀਗਾ। ਕਹਿੰਦਾ ਕਿ ਅਸੀਂ ਤਾਂ ਤੁਸੀਂ ਨਾ, ਮੇਰਾ ਫੋਨ ਚੱਲਦਾ ਸੀ ਵੀਰੇ, ਮੇਰੇ ਕੋਲ ਰਿਕਾਰਡਿੰਗ ਪਈ ਆ, ਉਹਦੇ ਵਿੱਚ ਸਪੈਸ਼ਲ ਕਹਿ ਰਿਹਾ ਅੰਕਲ, ਕਹਿੰਦਾ ਸੀ ਤਾਂ ਉੱਥੇ ਸੁਗਣ ਮੇਲਾ ਕਰਦੇ ਸੀ। ਸੰਤਾਂ ਦੀ ਧਰਤੀ ਹੋਵੇ ਤੇ ਤੁਸੀਂ ਸੁਗਣ ਮੇਲਾ ਕਰੋ? ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ। ਮੈਂ ਨੌਜਵਾਨਾਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੀ ਹਾਂ ਵੀ ਭਾਈ ਤੁਸੀਂ ਉੱਠੋ, ਕਿਉਂਕਿ ਜਿਨ੍ਹਾਂ ਨੇ ਸਾਨੂੰ ਸੇਧ ਦੇਣੀ ਸੀ ਉਹ ਤਾਂ ਆਪ ਹੀ ਕੁਰਾਹੇ ਪੈ ਗਏ, ਉਹ ਤਾਂ ਆਪ ਹੀ ਸੰਤਾਂ ਦੇ ਪੋਸਟਰ ਥੱਲੇ ਰੱਖਣ ਲੱਗ ਗਏ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਚੀਮਿਆਂ ਦੀ ਸੰਗਤ ਵੀ।